ਅਸੀਂ ਸੋਚਦੇ ਹਾਂ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਹੇ ਹਾਂ, ਮੰਦਿਰ ਦੇ ਵਿੱਚ ਮਕਾਨ ਬਣਾ ਕੇ ਰਹਿ ਰਹੇ ਹਾਂ, ਮਸਜਿਦ ਦੇ ਵਿੱਚ ਮਕਾਨ ਬਣਾ ਕੇ ਰਹਿ ਰਹੇ ਹਾਂ, ਪਰ ਜਿੰਨਾ ਚਿਰ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦੇ, ਉਨਾ ਚਿਰ ਸਾਡੀ ਮੁਕਤੀ ਨਹੀਂ ਹੋ ਸਕਦੀ। ਕਿਉਂਕਿ ਅਸੀਂ ਕਿਉਂ ਨਾ ਗੁਰਦੁਆਰੇ ਦੇ ਸਾਹਮਣੇ ਆਪਣਾ ਮਕਾਨ ਬਣਾ ਕੇ ਰਹਿੰਦੇ ਹੋਈਏ, ਮੰਦਿਰ ਦੇ ਸਾਹਮਣੇ, ਮਸਜਿਦ ਦੇ ਸਾਹਮਣੇ ਕਿਉਂ ਨਾ ਆਪਣਾ ਮਕਾਨ ਬਣਾ ਕੇ ਜਾਂ ਉਸ ਦੇ ਵਿੱਚ ਹੀ ਰਹਿੰਦੇ ਰਹੀਏ। ਪਰ ਸਤਿਗੁਰੂ ਫੁਰਮਾਨ ਕਰਦੇ ਹਨ, ਕਹਿੰਦੇ ਉਨਾ ਚਿਰ ਮੁਕਤੀ ਨਹੀਂ ਹੋ ਸਕਦੇ ਜਿੰਨਾ ਚਿਰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ। ਕਬੀਰ ਸਾਹਿਬ ਫੁਰਮਾਨ ਕਰਦੇ ਹਨ, Kabir Man Nirmal Bhia Jesa Ganga Neer, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਫੁਰਮਾਨ ਕਰਦੇ ਹਨ, ਗੰਗਾ ਆਦਿਕ ਤੀਰਥਾਂ ਦੇ ਸਾਫ਼ ਜਲ ਦੇ ਕੰਢੇ ਰਿਹਾਇਸ਼ ਰੱਖਿਆ ਕਮਾਦਿਕ ਵਿਕਾਰਾਂ ਤੋਂ ਖਲਾਸੀ ਨਹੀਂ ਮਿਲ ਸਕਦੀ ਤੇ ਨਾ ਹੀ ਮਨ ਪਵਿੱਤਰ ਹੋ ਸਕਦਾ ਹੈ। ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਮੇਰਾ ਮਨ ਗੰਗਾ ਦੇ ਸਾਫ਼ ਪਾਣੀ ਵਰਗਾ ਪਵਿੱਤਰ ਹੋ ਜਾਏਗਾ, ਤਾਂ ਹਰ ਕੋਈ ਤਾਂ ਪਰਮਾਤਮਾ ਮੈਨੂੰ ਕਬੀਰ ਕਬੀਰ ਆਖ ਕੇ ਵਾਜਾਂ ਮਾਰ ਕੇ ਮੇਰੇ ਪਿੱਛੇ ਤੁਰਿਆ ਫਿਰੇਗਾ। ਕਬੀਰ ਸਾਹਿਬ ਇੱਕ ਸ਼ਬਦ ਦੇ ਵਿੱਚ ਹੋਰ ਫੁਰਮਾਨ ਕਰਦੇ ਹਨ, Kbir Ganga Teer ਜੋ ਘਰ ਕਰੈ ਪੀਵੈ ਨਿਰਮਲ ਨੀਰ। ਕਹਿੰਦੇ ਹੇ ਕਬੀਰ, ਕਹਿੰਦੇ ਅਗਰ ਤੂੰ ਗੰਗਾ ਦੇ ਕਿਨਾਰੇ ਉੱਤੇ ਆਪਣਾ ਘਰ ਬਣਾ ਕੇ ਰਹਿਣ ਲੱਗ ਪਿਆ ਤੇ ਪਵਿੱਤਰ ਪਾਣੀ ਪੀਣ ਲੱਗ ਪਿਆ, ਬਿਨ ਹਰ ਭਗਤ ਨਾ ਮੁਕਤ ਹੋਏ। ਕਹਿੰਦੇ ਬਿਨਾਂ ਭਗਤੀ ਤੋਂ, ਬਿਨਾਂ ਸਿਮਰਨ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਮਿਲ ਸਕਦੀ। ਯੂੰ ਕਹਿ ਰਮੇ ਕਬੀਰ, ਇਸ ਤਰ੍ਹਾਂ ਕਬੀਰ ਸਾਹਿਬ ਫਰਮਾਨ ਕਰਦੇ ਹਨ, ਕਹਿੰਦੇ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਇਸ ਦੇ ਲਈ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਹਨ, ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰਹਿ ਵੇਦ ਅਭਿਆਸ, ਬਿਨ ਨਾਮ ਹਰ ਕੇ ਮੁਕਤ ਨਾਹੀ ਕਹੈ ਨਾਨਕ ਦਾਸ। ਕਹਿੰਦੇ ਨਿਰਾ ਹੀ ਕਹਿੰਦੇ ਕਿਸੇ ਧਾਰਮਿਕ ਪੁਸਤਕ ਦਾ ਰੱਟਾ ਮਾਰ ਲੈਣਾ ਤੇ ਅਭਿਆਸ ਕਰਨਾ, ਇਸ ਤਰ੍ਹਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨ ਨਾਮ ਹਰ ਕੇ ਮੁਕਤ ਨਹੀਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਜਿਤਨਾ ਸਮਾਂ ਅਸੀਂ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦੇ, ਉਤਨਾ ਚਿਰ ਜਿਹੜੀ ਸਾਡੀ ਮੁਕਤੀ ਉਹ ਨਹੀਂ ਹੋ ਸਕਦੀ। ਭਾਵੇਂ ਅਸੀਂ ਪਰਮਾਤਮਾ ਦੇ ਘਰ ਦੇ ਵਿੱਚ ਆਪਣਾ ਬਸੇਰਾ ਕਿਉਂ ਨਾ ਕਰ ਲਈਏ, ਪਰਮਾਤਮਾ ਦੇ ਘਰ ਦੇ ਸਾਹਮਣੇ ਅਸੀਂ ਆਪਣਾ ਬਸੇਰਾ ਕਿਉਂ ਨਾ ਕਰ ਲਈਏ।
ਇੱਕ ਸ਼ਹਿਰ ਦੇ ਵਿੱਚ ਇੱਕ ਵੇਸਵਾ ਰਹਿੰਦੀ ਸੀ। ਉਸ ਦੇ ਘਰ ਦੇ ਸਾਹਮਣੇ ਮੰਦਰ ਸੀ, ਗੁਰਦੁਆਰਾ ਸੀ, ਮਸਜਿਦ ਕਹਿ ਲਓ। ਜਦੋਂ ਵੀ ਅੰਮ੍ਰਿਤ ਵੇਲੇ ਉਸ ਮੰਦਰ ਦੇ ਵਿੱਚੋਂ, ਮਸਜਿਦ ਦੇ ਵਿੱਚੋਂ ਪਰਮਾਤਮਾ ਦੇ ਨਾਮ ਦੀ ਆਵਾਜ਼ ਉਸ ਦੇ ਕੰਨਾਂ ਦੇ ਵਿੱਚ ਪੈਣੀ, ਤਾਂ ਉਹ ਪਰਮਾਤਮਾ ਨੂੰ ਹਰ ਰੋਜ਼ ਅਰਦਾਸ ਬੇਨਤੀ ਕਰਦੇ, ਕਹਿੰਦੇ, ਹੇ ਮਹਾਰਾਜ, ਮੇਰੇ ਵਾਸਤੇ ਜੋ ਇਹ ਕੀਤਾ ਹੈ ਮੈਨੂੰ ਚੰਗਾ ਨਹੀਂ ਲੱਗਦਾ, ਪਰ ਮਜਬੂਰੀਆਂ ਦੇ ਕਰਕੇ ਜਾਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਪੈਸੇ ਵਾਲੇ ਲੋਕਾਂ ਨੇ ਮੈਨੂੰ ਇਸ ਪਾਪ ਦੇ ਵਿੱਚ, ਇਸ ਪਾਪ ਦਾ ਭਾਗੀ ਬਣਾਇਆ ਹੋਇਆ, ਜਿਸ ਕਰਕੇ ਮੈਨੂੰ ਇਹ ਮੰਦ ਕਰਮ ਕਰਨੇ ਪੈ ਰਹੇ ਹਨ। ਮੇਰਾ ਵੀ ਮਨ ਕਰਦਾ ਹੈ ਕਿ ਮੈਂ ਤੇਰੇ ਨਾਮ ਦਾ ਸਿਮਰਨ ਕਰਾਂ। ਜਦੋਂ ਵੀ ਸਵੇਰੇ ਸ਼ਾਮ ਉਸ ਮੰਦਰ ਦੇ ਵਿੱਚੋਂ, ਮਸਜਿਦ ਦੇ ਵਿੱਚੋਂ, ਗੁਰਦੁਆਰਾ ਸਾਹਿਬ ਦੇ ਵਿੱਚੋਂ ਉਸ ਦੀ ਆਵਾਜ਼ ਕੰਨਾਂ ਦੇ ਵਿੱਚ ਪੈਣੀ ਪਰਮਾਤਮਾ ਦੇ ਨਾਮ ਦੀ, ਤਾਂ ਉਸਨੇ ਦੋਨੋਂ ਵੇਲੇ ਇਹੋ ਅਰਦਾਸ ਕਰਨੀ। ਪਰ ਜਿਹੜਾ ਉੱਥੇ ਦਾ ਪੁਜਾਰੀ ਸੀ, ਉਸ ਦੇ ਮਨ ਦੇ ਵਿੱਚ ਜੋ ਵਿਚਾਰ ਸਨ, ਉਹ ਵੇਸਵਾ ਦੇ ਘਰ ਜਾਣਦੇ ਸਨ ਕਿ ਵੱਡੇ ਵੱਡੇ ਲੋਕ ਆਉਂਦੇ ਨੇ, ਆਪਣਾ ਮਨੋਰੰਜਨ ਕਰਕੇ ਇੱਥੋਂ ਚਲੇ ਜਾਂਦੇ, ਮੇਰਾ ਵੀ ਮਨ ਕਰਦਾ ਹੈ ਕਿ ਮੈਂ ਵੀ ਉੱਥੇ ਜਾਵਾਂ। ਉਹ ਮੰਦਰ ਦੇ ਵਿੱਚ ਬੈਠਾ ਪੁਜਾਰੀ ਦਾ ਜਿਹੜਾ ਧਿਆਨ ਸੀ, ਉਹ ਵੇਸਵਾ ਦੇ ਘਰ ਦੇ ਵਿੱਚ ਸੀ। ਜਿਹੜਾ ਵੇਸਵਾ ਦਾ ਧਿਆਨ ਸੀ, ਉਹ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਸੀ, ਉਸ ਮੰਦਰ ਦੇ ਵਿੱਚ ਸੀ, ਮਸਜਿਦ ਦੇ ਵਿੱਚ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਸੀ। ਉਸਨੇ ਹਰ ਵੇਲੇ ਪਰਮਾਤਮਾ ਨੂੰ ਅਰਦਾਸ ਕਰਨੀ ਕਿ ਮੈਨੂੰ ਇਸ ਮੰਦੇ ਕਰਮਾਂ ਤੋਂ ਬਚਾ ਲੈ। ਤੇ ਪੁਜਾਰੀ ਦਾ ਹਰ ਵਕਤ ਹੈ ਜਿਹੜਾ ਮਨ ਸੀ, ਉਹ ਮੰਦੇ ਕੰਮ ਕਰਨ ਦੇ ਲਈ ਮੰਦ ਕਰਮਾਂ ਦੇ ਵਿੱਚ ਭਾਗੀ ਹੋਇਆ ਰਹਿੰਦਾ ਸੀ। ਇਸ ਦੇ ਲਈ ਜਦੋਂ ਸਮਾਂ ਬੀਤਦਾ ਗਿਆ ਬੀਤਦਾ ਗਿਆ, ਜਦੋਂ ਅੰਤ ਟਾਈਮ ਆਇਆ, ਤਾਂ ਜਦੋਂ ਵੇਸਵਾ ਦਾ ਅੰਤ ਟਾਈਮ ਆਇਆ, ਤਾਂ ਪਰਮਾਤਮਾ ਨੇ, ਅਕਾਲ ਪੁਰਖ ਪਰਮਾਤਮਾ ਨੇ ਵੇਸਵਾ ਨੂੰ ਸਵਰਗ ਦੇ ਵਿੱਚ ਜਾਣ ਦੇ ਲਈ ਹੁਕਮ ਕੀਤਾ, ਤੇ ਜਿਹੜਾ ਮੰਦਰ ਦਾ ਪੁਜਾਰੀ ਸੀ ਉਸ ਨੂੰ ਨਰਕ ਦੇ ਵਿੱਚ ਜਾਣ ਦੇ ਲਈ ਹੁਕਮ ਕੀਤਾ। ਤਾਂ ਮੰਦਰ ਦੇ ਪੁਜਾਰੀ ਨੇ ਅਕਾਲ ਪੁਰਖ ਪਰਮਾਤਮਾ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ, ਇਹ ਤਾਂ ਸਾਰੀ ਉਮਰ ਮੰਦ ਕਰਮ ਕਰਦੀ ਰਹੀ ਹੈ, ਇਸ ਨੂੰ ਸਵਰਗ ਕਿਉਂ? ਮੈਂ ਆਪ ਦੇ ਘਰ ਦੇ ਵਿੱਚ, ਆਪ ਦੇ ਚਰਨਾਂ ਦੇ ਵਿੱਚ ਹਰ ਵਕਤ ਰਹਿੰਦਾ ਸੀ, ਤੇ ਮੈਨੂੰ ਨਰਕ ਕਿਉਂ? ਤਾਂ ਚਿੱਤਰਗੁਪਤ ਨੇ ਉਸ ਨੂੰ ਜਵਾਬ ਦਿੰਦਿਆਂ ਕਿਹਾ, ਕਹਿੰਦੇ ਤੂੰ ਅਕਾਲ ਪੁਰਖ ਪਰਮਾਤਮਾ ਦੇ ਘਰ ਰਹਿੰਦਿਆਂ ਹੋਇਆਂ ਵੀ ਜਿਹੜਾ ਤੇਰਾ ਮਨ ਸੀਗਾ ਉਹ ਮੰਦ ਕਰਮਾਂ ਦੇ ਵਿੱਚ ਸੀ। ਜੋ ਵੇਸਵਾ ਹੈ, ਇਸ ਦਾ ਜਿਹੜਾ ਧਿਆਨ ਸੀ ਮੰਦੇ ਕੰਮ ਕਰਦਿਆਂ ਹੋਇਆਂ ਵੀ ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਹੋਇਆ ਸੀ। ਇਸ ਦੇ ਲਈ ਕਬੀਰ ਸਾਹਿਬ ਫਰਮਾਨ ਕਰਦੇ ਹਨ, ਕਬੀਰ ਚੰਦਨ ਕਾ ਬਿਰਬਾ ਭਲਾ ਬੇੜਿਓ ਢਾਕ ਪਲਾਸ। ਕਹਿੰਦੇ ਇੱਕ ਚੰਦਨ ਦਾ ਬੂਟਾ ਹੁੰਦਾ ਹੈ, ਜਿਵੇਂ ਉਹਨੂੰ ਅਨੇਕਾਂ ਹੀ ਝਾੜੀਆਂ ਨੇ ਘੇਰਿਆ ਹੁੰਦਾ ਹੈ। ਹੋਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਹਿੰਦੇ ਉਹਨਾਂ ਝਾੜੀਆਂ ਦੇ ਵਿੱਚੋਂ ਵੀ, ਉਹਨਾਂ ਬੂਟਿਆਂ ਦੇ ਵਿੱਚੋਂ ਵੀ ਚੰਦਨ ਦੀ ਸੁਗੰਧੀ ਆਉਣੀ ਸ਼ੁਰੂ ਹੋ, ਹੋ ਜਾਂਦੀ ਹੈ। ਉਹ ਵੀ ਚੰਦਨ ਵਰਗੇ ਹੋ ਜਾਂਦੇ ਹਨ। ਜਿਨ੍ਹਾਂ ਦਾ ਮਨ, ਜਿਨ੍ਹਾਂ ਦਾ ਧਿਆਨ ਹਮੇਸ਼ਾ ਅਕਾਲ ਪੁਰਖ ਪਰਮਾਤਮਾ ਦੇ ਕੋਲ ਰਹਿੰਦਿਆਂ ਹੋਇਆਂ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਰਹਿੰਦਾ ਹੈ, ਉਹਨਾਂ ਨੂੰ ਅਕਾਲ ਪੁਰਖ ਪਰਮਾਤਮਾ ਆਪਣੇ ਵਰਗੇ ਬਣਾ ਲੈਂਦਾ ਹੈ। ਇਸ ਦੇ ਲਈ ਕਬੀਰ ਸਾਹਿਬ ਫਰਮਾਨ ਕਰਦਿਆਂ ਨੇ, ਕਹਿੰਦੇ ਕਬੀਰ ਬਾਂਸ ਵਡਾਈ ਬੁੱਢਿਆ ਯੂ ਮਤ ਡੁੱਬਿਓ ਕੋਇ। ਕਹਿੰਦੇ ਜਿਹੜਾ ਬਾਂਸ ਦਾ ਬੂਟਾ ਬੂਟਾ ਹੈ ਨਾ, ਪੌਦਾ ਹੈ ਨਾ, ਉਹ ਚੰਦਨ ਦੇ ਕੋਲ ਭਾਵੇਂ ਕਿਉਂ ਨਾ ਖੜਾ ਰਹੇ, ਕਿਉਂ ਨਾ ਚੰਦਨ ਉਸ ਦੀਆਂ ਜਟਾਵਾਂ ਦੇ ਵਿੱਚ, ਉਸ ਦੀਆਂ ਜੜ੍ਹਾਂ ਦੇ ਵਿੱਚ ਕਿਉਂ ਨਾ ਲਿਕ ਜਾਏ। ਯੂ ਮਤ ਡੁੱਬਿਓ ਕੋਇ, ਕਹਿੰਦੇ ਇਸ ਤਰ੍ਹਾਂ ਕਹਿੰਦੇ ਕੋਈ ਨਾ ਡੁੱਬ ਜਿਓ। ਚੰਦਨ ਕੈ ਨਿਕਟੈ ਵਸੈ ਬਾਸ ਸੁਗੰਧ ਨਾ ਹੋਏ। ਕਹਿੰਦੇ ਚੰਦਨ ਦੇ ਨੇੜੇ ਵਸਦੇ ਹੋਇਆ ਜਿਹੜਾ ਬਾਸ ਸੀ ਉਹ ਕਦੇ ਸੁਗੰਧੀ ਵਾਲਾ ਨਹੀਂ ਹੋ ਸਕਦਾ, ਕਿਉਂਕਿ ਉਸ ਨੂੰ ਹੰਕਾਰ ਹੈ ਕਿ ਮੈਂ ਇੰਨਾ ਉੱਚਾ ਲੰਮਾ, ਕਿਉਂਕਿ ਉਹਨੂੰ ਵੱਡਾ ਹੋਣ ਦਾ ਹੰਕਾਰ ਹੈ। ਇਸ ਦੇ ਲਈ ਸਤਿਗੁਰੂ ਬਾਰ-ਬਾਰ ਫੁਰਮਾਨ ਕਰਦੇ ਹਨ, ਕਹਿੰਦੇ ਉਸ ਦਾ ਕੋਈ ਫਾਇਦਾ ਨਹੀਂ। ਕਹਿੰਦੇ ਅਗਰ ਤੂੰ ਅਕਾਲ ਪੁਰਖ ਪਰਮਾਤਮਾ ਦੇ ਘਰ 'ਚ ਰਹਿ ਰਿਹਾ ਹੈ ਨਾ, ਤੂੰ ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਸਾਹਮਣੇ ਕਿਉਂ ਨਾ ਆਪਣਾ ਘਰ ਬਣਾ ਰਿਹਾ, ਪਰ ਜਿੰਨਾ ਚਿਰ ਤੂੰ ਸਿਮਰਨ ਨਹੀਂ ਕਰਦਾ ਉਨਾ ਚਿਰ ਤੇਰੀ ਮੁਕਤੀ ਨਹੀਂ ਹੋ ਸਕਦੀ। ਇਸ ਦੇ ਲਈ ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, Kbir Ganga Teer ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ ਯੋ ਕਹਿ ਰਮੈ ਕਬੀਰ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੀ ਮੁਕਤੀ ਨਹੀਂ ਹੋ ਸਕਦੀ। ਮੁਕਤੀ ਤਦੋਂ ਹੀ ਹੋ ਸਕਦੀ ਹੈ ਕਬੀਰ ਮਨ ਨਿਰਮਲ ਭਇਆ ਜੈਸਾ ਹੀ ਗੰਗਾ ਨੀਰ। ਕਹਿੰਦੇ ਜਿਵੇਂ ਗੰਗਾ ਦਾ ਪਾਣੀ ਪਵਿੱਤਰ ਹੈ ਨਾ, ਅਗਰ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੇਗਾ ਤੇਰਾ ਮਨ ਉਦੋਂ ਹੀ ਪਵਿੱਤਰ ਹੋਏਗਾ। ਪਾਛੈ ਲਾਗੋ ਹਰ ਫਿਰੈ, ਕਹਿੰਦੇ ਫਿਰ ਅਕਾਲ ਪੁਰਖ ਪਰਮਾਤਮਾ ਤੇਰੇ ਪਿੱਛੇ ਲੱਗਿਆ ਫਿਰੇਗਾ। ਕਹਿਤ ਕਬੀਰ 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 ਕਹਿ ਕੇ ਤੈਨੂੰ ਆਵਾਜ਼ਾਂ ਮਾਰੇਗਾ।